Anuja Sharma ji, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਬਈ ਮੋਗਾ ਸੈਕਸ ਸਕੈਂਡਲ ਦਾ ਕੀ ਬਣਿਆ ਅਤੇ ਜਿਹੜੇ ਐਸਐਸਪੀ ਸੀ ਉਹਨਾਂ ਨੂੰ ਕੀ ਸਜ਼ਾ ਮਿਲੀ ਹੈ?
ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਥਿੰਦ ਸਾਹਿਬ। ਅੱਜ ਜਿਹੜਾ ਇਹ ਮੋਗਾ ਸੈਕਸ ਸਕੈਂਡਲ ਜਿਹੜਾ ਅਠਾਰਾਂ ਸਾਲ ਪੁਰਾਣਾ ਜਿਹੜਾ ਇਹ ਮਾਮਲਾ, ਇਸ ਦੀ ਜਿਹੜੀ ਹੈ ਸੁਣਵਾਈ ਹੋਣੀ ਸੀ ਔਰ ਅੱਜ ਜਿਹੜਾ ਇਸ ਦੇ ਉੱਤੇ ਸਜ਼ਾ ਸੁਣਾਈ ਜਾਣੀ ਸੀਗੀ। ਇਸ ਦੇ ਵਿੱਚ ਜੇਕਰ ਗੱਲ ਕਰੀਏ ਤੇ ਐਸਐਸਪੀ ਸਣੇ ਚਾਰ ਹੋਰ ਪੁਲਿਸ ਮੁਲਾਜ਼ਮ ਜਿਹੜੇ ਨੇ ਇਸ ਦੇ ਵਿੱਚ ਦੋਸ਼ੀ ਕਰਾਰ ਕੀਤੇ ਗਏ ਸੀਗੇ। ਜੇਕਰ ਗੱਲ ਕਰੀਏ ਤੇ ਅੱਜ ਜਿਸ ਵਕਤ ਮੋਹਾਲੀ ਸੀਬੀਆਈ ਕੋਰਟ ਦੇ ਵਿੱਚ ਇਹ ਪਹੁੰਚੇ, ਤਕਰੀਬਨ ਗਿਆਰਾਂ ਵਜੇ ਜਿਸ ਵਕਤ ਇਹ ਪਹੁੰਚੇ, ਉਸ ਤੋਂ ਬਾਅਦ ਦੋ ਵਜੇ ਕੇਸ ਦੀ ਸੁਣਵਾਈ ਹੋਈ। ਹਾਲਾਂਕਿ ਜਿਸ ਵਕਤ ਸੁਣਵਾਈ ਚੱਲ ਰਹੀ ਸੀਗੀ, ਦਲੀਲਾਂ ਦੋਵੇਂ ਪੱਖਾਂ ਤੋਂ ਰੱਖੀਆਂ ਗਈਆਂ, ਲੇਕਿਨ ਜਿਹੜੇ ਜੱਜ ਨੇ ਸੀਬੀਆਈ ਕੋਰਟ ਦੇ, ਉਹਨਾਂ ਦੇ ਵੱਲੋਂ ਇਸ ਦੇ ਉੱਤੇ ਫੈਸਲਾ ਜਿਹੜਾ ਉਹ ਰਾਖਵਾਂ ਕਰ ਲਿਆ ਗਿਆ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ, ਕਹਿੰਦੇ ਕਿ ਇਸ ਦੇ ਉੱਤੇ ਜਿਹੜਾ ਫੈਸਲਾ ਹੈ ਉਹ ਸੱਤ ਅਪ੍ਰੈਲ ਯਾਨੀ ਕਿ ਸੋਮਵਾਰ ਨੂੰ ਸੁਣਾਇਆ ਜਾਏਗਾ। ਇਸ ਦੇ ਵਿੱਚ ਜਿਹੜਾ ਇਹ ਮਾਮਲਾ ਦੋ ਹਜ਼ਾਰ ਸੱਤ ਦਾ ਹੈ। ਹਾਲਾਂਕਿ ਅੱਜ ਸਵੇਰ ਤੋਂ ਹੀ ਲੋਕਾਂ ਦੀਆਂ ਨਜ਼ਰਾਂ ਇਸ ਕੇਸ ਦੇ ਉੱਤੇ ਬਣੀਆਂ ਹੋਈਆਂ ਸੀ ਕਿ ਜੱਜ ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਏਗਾ, ਲੇਕਿਨ ਹੁਣ ਫੈਸਲਾ ਰਾਖਵਾਂ ਹੋਣ ਦੇ ਕਰਕੇ ਸੱਤ ਅਪ੍ਰੈਲ ਤੱਕ ਦੀ ਗੱਲ ਚਲੀ ਗਈ ਹੈ। ਹੁਣ ਸੱਤ ਅਪ੍ਰੈਲ ਨੂੰ ਫਿਰ ਤੋਂ ਇੱਕ ਵਾਰ ਇਹ ਸਾਰੇ ਦੋਸ਼ੀਆਂ ਨੂੰ ਪੇਸ਼ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਜੱਜ ਦੇ ਵੱਲੋਂ ਇਸ ਦੇ ਉੱਤੇ ਜਿਹੜਾ ਹੈ ਫੈਸਲਾ ਸੁਣਾਇਆ ਜਾਏਗਾ। ਹਾਲਾਂਕਿ ਜਿੰਨੇ ਵੀ ਇਹ ਪੁਲਿਸ ਕਰਮੀ ਨੇ, ਇਹਨਾਂ ਦੇ ਉੱਤੇ ਧਾਰਾਵਾਂ ਜਿਹੜੀਆਂ ਨੇ ਉਹ ਤੈਅ ਪਹਿਲਾਂ ਹੀ ਕੀਤੀਆਂ ਜਾ ਚੁੱਕੀਆਂ ਸੀਗੀਆਂ, ਸਿਰਫ ਔਰ ਸਿਰਫ ਸਜ਼ਾ ਸੁਣਾਉਣੀ ਹਜੇ ਬਾਕੀ ਹੈ। ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ ਉਹ ਸਾਰੀਆਂ ਇਸ ਦੇ ਉੱਤੇ ਜਬਰ ਜਨਾਹ ਦੀਆਂ ਜਿਹੜੀਆਂ ਨੇ ਧਾਰਾ ਲਗਾਈਆਂ ਗਈਆਂ ਨੇ। ਉਸ ਤੋਂ ਇਲਾਵਾ ਜਿਹੜਾ ਉਹ ਡਰਾਉਣ ਦੀਆਂ, ਧਮਕਾਉਣ ਦੀਆਂ ਧਾਰਾਵਾਂ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ।
ਕੋਈ ਵਿਕਟਮ ਸਟੇਟਮੈਂਟ ਵੀ ਪੜ੍ਹੀ ਗਈ ਜੀ?
ਬਿਲਕੁਲ, ਦੇਖੋ ਹਜੇ ਵਿਕਟਿਮ ਸਟੇਟਮੈਂਟ ਜਿਹੜੀ ਹੈ ਉਹ ਹਜੇ ਨਹੀਂ, ਉਹ ਜਿਹੜੀ ਜਿਸ ਦਿਨ ਫੈਸਲਾ ਸੁਣਾਇਆ ਜਾਏਗਾ ਉਸ ਦਿਨ ਪੜ੍ਹੀ ਜਾਏਗੀ ਪੂਰੀ। ਲੇਕਿਨ ਅੱਜ ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ, ਜਿਹੜੀਆਂ ਇਹਨਾਂ ਦੀਆਂ ਦਲੀਲਾਂ ਸੀਗੀਆਂ, ਉਹਨਾਂ ਨੂੰ ਅੱਜ ਰੱਖਿਆ ਗਿਆ। ਸੀਬੀਆਈ ਕੋਰਟ ਬੰਦ ਦਰਵਾਜ਼ੇ ਦੇ ਵਿੱਚ ਜਿਹੜੀਆਂ ਨੇ ਇਹ ਗੱਲਬਾਤ ਹੋਈ ਹੈ, ਕੀ ਕੀ ਦਲੀਲਾਂ ਇਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ। ਲੇਕਿਨ ਇਸ ਦੇ ਉੱਤੇ ਜਿਹੜਾ ਫੈਸਲਾ ਹੁਣ ਜਿਸ ਵਕਤ ਸੁਣਾਇਆ ਜਾਏਗਾ ਉਸ ਦਿਨ ਵਿਕਟਿਮ ਸਟੇਟਮੈਂਟ ਜਿਹੜੀ ਹੈ ਉਹਨੂੰ ਮੋਹਰੇ ਜ਼ਰੂਰ ਰੱਖਿਆ ਜਾਏਗਾ, ਕਿਉਂਕਿ ਥਿੰਦ ਸਾਹਿਬ ਜਿਸ ਵਕਤ ਇਸ ਕੇਸ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਸੱਤ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਸੀਗੀ। ਉਸ ਤੋਂ ਬਾਅਦ ਜਿਹੜਾ ਇਸ ਕੇਸ ਦੇ ਵਿੱਚ ਐਫ ਆਈ ਆਰ ਦਰਜ ਹੋਈ, ਲੇਕਿਨ ਉਸ ਵੇਲੇ ਇਹ ਪੁਲਿਸ ਕਰਮੀਆਂ ਦੇ ਵੱਲੋਂ ਜਿਹੜਾ ਉਸ ਵੇਲੇ ਦੇ ਕੁਝ ਬਿਜ਼ਨਸਮੈਨ ਜਿਹੜੇ ਨੇ ਉਹਨਾਂ ਨੂੰ ਵੀ ਡਰਾ ਕੇ ਧਮਕਾ ਕੇ ਇਸ ਸਾਰੇ ਕੇਸ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਨਾਲ ਦੇ ਨਾਲ ਕੁਝ ਸਿਆਸੀ ਆਗੂਆਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਲੇਕਿਨ ਉਹਨਾਂ ਸਾਰਿਆਂ ਨੂੰ ਇਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ ਸੀ। ਲੇਕਿਨ ਇਸ ਦੇ ਵਿੱਚ ਜਿਹੜੇ ਸਰਕਾਰੀ ਗਵਾਹ ਰੱਖੇ ਗਏ ਸੀਗੇ ਉਹਨਾਂ ਨੂੰ ਵੀ ਦੋਸ਼ੀ ਕਰਾਰ ਕੀਤਾ ਗਿਆ ਸੀ ਉਸ ਵੇਲੇ। ਲੇਕਿਨ ਹੁਣ ਇਹ ਜਿਹੜੇ ਅਹਿਮ ਜਿਹੜੇ ਮੁੱਖ ਦੋਸ਼ੀ ਨੇ ਇਹ ਪੰਜੋਂ ਦੇ ਪੰਜ, ਕਿਉਂਕਿ ਜਿਹੜੇ ਇਹ ਦੋਸ਼ੀ ਨੇ ਕੋਈ ਵੀ ਜਿਹੜਾ ਉਹ ਕੋਈ ਲੋਅਰ ਜਿਹੜਾ ਰੈਂਕ ਦਾ ਬੰਦਾ ਨਹੀਂ ਹੈ। ਇਸ ਦੇ ਵਿੱਚ ਐਸਐਸਪੀ ਉਸ ਵੇਲੇ ਦੇ ਮੋਗੇ ਤੋਂ ਜਿਹੜੇ ਸੀਗੇ ਉਹ ਸ਼ਾਮਲ ਨੇ, ਐਸਪੀ, ਐਸਐਚਓ, ਜਿਹੜੇ ਸੀਨੀਅਰ ਇੰਸਪੈਕਟਰ ਸੀਗਾ ਥਾਣੇ ਦਾ, ਉਹ ਸਾਰੇ ਇਸ ਦੇ ਵਿੱਚ ਜਿਹੜੇ ਨੇ ਇਨਵੋਲਵਡ ਸੀਗੇ ਔਰ ਇਹਨਾਂ ਦੇ ਵੱਲੋਂ ਜਿਹੜਾ ਉਹ ਜਬਰ ਜਨਾਹ ਕੀਤਾ ਗਿਆ ਸੀ। ਇਸ ਕਰਕੇ ਇਸ ਕੇਸ ਨੂੰ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਸੀਬੀਆਈ ਕੋਰਟ ਜਿਹੜੀ ਹੈ ਇਸ ਵਕਤ ਲੈ ਰਹੀ ਹੈ।
ਤੇ ਕਾਂਗਰਸੀ ਐਮਐਲਏ ਰਾਣਾ ਗੁਰਜੀਤ ਸਿੰਘ ਹੋਰਾਂ ਤੇ ਛਾਪਾ ਪਿਆ ਜੀ ਕੋਈ?
ਬਿਲਕੁਲ, ਦੇਖੋ ਅੱਜ ਜਿਹੜਾ ਹੈ ਉਹ ਛਾਪਾ ਜਲੰਧਰ ਈਡੀ ਦੇ ਵੱਲੋਂ ਜਿਹੜਾ ਉਹਨਾਂ ਦੇ ਉੱਤੇ ਮਾਰਿਆ ਗਿਆ। ਇਸ ਤੋਂ ਪਹਿਲਾਂ ਜਿਹੜਾ ਇੱਕ ਵਾਰੀ ਪਹਿਲਾਂ ਵੀ ਰਾਣਾ ਗੁਰਜੀਤ ਹੋਣਾ ਦੇ ਉੱਤੇ ਜਿਹੜਾ ਉਹ ਛਾਪੇਮਾਰੀ ਹੋਈ ਸੀਗੀ, ਜਿਸ ਵਕਤ ਚੰਡੀਗੜ੍ਹ ਦੇ ਉਹਨਾਂ ਦੇ ਘਰ ਦੇ ਵਿੱਚ ਵੀ ਹੋਈ, ਉਹਨਾਂ ਦਾ ਕਪੂਰਥਲਾ ਸਥਿਤ ਜਿਹੜਾ ਘਰ ਹੈ ਉਸ ਦੇ ਵਿੱਚ ਵੀ ਹੋਈ, ਜਿੰਨੀਆਂ ਉਹਨਾਂ ਦੀਆਂ ਫੈਕਟਰੀਜ਼ ਨੇ ਉੱਥੇ ਵੀ ਹੋਈ। ਲੇਕਿਨ ਹੁਣ ਜਿਹੜੀ ਛਾਪੇਮਾਰੀ ਹੋਈ ਹੈ ਉਹ ਹੋਈ ਹੈ ਇਹਨਾਂ ਦੀ ਸ਼ੂਗਰ ਮਿਲ ਦੇ ਵਿੱਚ। ਇਸ ਦੇ ਵਿੱਚ ਜਿਹੜਾ ਉਹ ਇਨਫੋਰਸਮੈਂਟ ਡਾਇਰੈਕਟੋਰੇਟ ਜਿਹੜੀ ਹੈ ਉਹਨਾਂ ਨੂੰ ਲਗਭਗ ਬਾਈ ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਈਡੀ ਦੇ ਵੱਲੋਂ ਹੁਣ ਸੀਜ਼ ਕਰ ਲਈ ਗਈ ਹੈ। ਦੋਸ਼ ਇਹ ਲਗਾਏ ਗਏ ਨੇ ਕਿ ਫੋਰਨ ਕਰੰਸੀ ਜਿਹੜੀ ਹੈ ਉਸ ਦੇ ਕਰਕੇ ਇਹਨਾਂ ਦੇ ਉੱਤੇ ਜਿਹੜਾ ਉਹ ਅਪਰਾਧ ਹਜੇ ਤੈਅ ਕੀਤੇ ਜਾਣਗੇ, ਲੇਕਿਨ ਇਸ ਦੇ ਵਿੱਚ ਜਿਹੜਾ ਉਹਨਾਂ ਦੀ ਜਿਹੜੀ ਪ੍ਰਾਪਰਟੀ ਹਜੇ ਸੀਜ਼ ਕੀਤੀ ਗਈ ਹੈ, ਇਸ ਦੇ ਵਿੱਚ ਇਨਫੋਰਸਮੈਂਟ ਡਾਇਰੈਕਟਰ ਡਾਇਰੈਕਟੋਰੇਟ ਦੇ ਵੱਲੋਂ ਹਜੇ ਆਪਣਾ ਫੈਸਲਾ ਦੇਣਾ ਬਾਕੀ ਹੈ ਕਿ ਇਸ ਦੇ ਉੱਤੇ ਕੀ ਸਜ਼ਾ ਜਿਹੜੀ ਹੈ ਉਹ ਹੋਏਗੀ, ਕਿਸ ਤਰੀਕੇ ਦੇ ਨਾਲ ਕਾਰਵਾਈ ਹੋਏਗੀ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਨਜ਼ਰ ਆ ਰਿਹਾ ਕਿ ਜਿਹੜੇ ਇਹ ਰਾਣਾ ਗੁਰਜੀਤ ਨੇ, ਰਾਣਾ ਪ੍ਰਤਾਪ ਨੇ, ਇਹਨਾਂ ਦੀ ਜਿਹੜੀਆਂ ਮੁਸ਼ਕਿਲਾਂ ਨੇ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦੇ ਉੱਤੇ ਨਜ਼ਰ ਹੈ ਈਡੀ ਦੀ ਵੀ, ਇਨਕਮ ਟੈਕਸ ਡਿਪਾਰਟਮੈਂਟ ਦੀ ਵੀ, ਕਿਉਂਕਿ ਜਿਹੜੀ ਹੈ ਉਹ ਇਹ ਕਿਹਾ ਜਾ ਰਿਹਾ ਸੀਗਾ ਕਿ ਡਿਸਪਰਪੋਰਸ਼ਨੇਟ ਐਸੈਟ ਜਿਹੜਾ ਹੈ ਉਹ ਉਹਦੇ ਤਹਿਤ ਇਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਚੱਲ ਰਹੀ ਹੈ।
ਅੱਛਾ, ਜਿਹੜੀ ਇੱਕ ਲੇਡੀ ਪੁਲਿਸ ਆਫੀਸਰ ਗ੍ਰਿਫਤਾਰ ਕੀਤੀ ਸੀ ਡਰੱਗ ਦੇ ਮਾਮਲੇ ਦੇ ਵਿੱਚ, ਔਰ ਉਹ ਮੀਡੀਆ ਇਨਫਲੂਐਂਸਰ ਵੀ ਹੈ ਮੇਰਾ ਖਿਆਲ ਹੈ ਸੋਸ਼ਲ ਮੀਡੀਆ ਦੇ ਉੱਤੇ, ਤੇ ਉਹਦੀ ਅਦਾਲਤ ਦੀ ਪੇਸ਼ੀ ਸਮੇਂ ਥੱਪੜ ਤੇ ਘਸੁੰਨ ਮੁੱਕੀ ਤੇ ਬੜਾ ਕਹਿੰਦੇ ਹਿੰਸਕ ਘਟਨਾਵਾਂ ਵਾਪਰੀਆਂ।
ਬਿਲਕੁਲ, ਦੇਖੋ ਇਹ ਬਹੁਤ ਜ਼ਿਆਦਾ ਜਿਹੜੀ ਸ਼ਰਮਨਾਕ ਚੀਜ਼ ਹੈ ਕਿ ਇੱਕ ਪਾਸੇ ਮੁਕੱਦਮੇ ਅਜਿਹੇ ਚੱਲ ਰਹੇ ਹੋਣ ਔਰ ਦੂਜੇ ਪਾਸੇ ਜਿਸ ਵਕਤ ਪੇਸ਼ੀ ਹੋ ਰਹੀ ਹੋਵੇ ਥਿੰਦ ਸਾਹਿਬ, ਤੇ ਉਸ ਵੇਲੇ ਇਦਾਂ ਘਸੁੰਨ ਮੁੱਕੇ ਥੱਪੜ ਜਿਹੜੇ ਨੇ ਉਹ ਕੋਰਟ ਦੇ ਵਿੱਚ ਚੱਲ ਰਹੇ ਨੇ, ਕਿਤੇ ਬਾਹਰ ਵੀ ਨਹੀਂ। ਕੋਰਟ ਜਿਹੜਾ ਕੋਰਟ ਕੰਪਲੈਕਸ ਹੁੰਦਾ ਹੈ ਜਿੱਥੇ ਹਾਈ ਸਿਕਿਉਰਿਟੀ ਲੱਗੀ ਹੁੰਦੀ, ਪੁਲਿਸ ਤੈਨਾਤ ਹੁੰਦੀ ਹੈ, ਉੱਥੇ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀ ਇਹ ਕੁੜੀ ਸੀ ਅਮਨਦੀਪ ਕੌਰ, ਜਿਹੜੀ ਸੋਸ਼ਲ ਮੀਡੀਆ ਇਨਫਲੂਐਂਸਰ ਵੀ ਦੱਸੀ ਜਾਂਦੀ ਹੈ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਇਹ ਪੋਸਟ ਕਰਦੀ ਹੁੰਦੀ ਸੀਗੀ, ਇਸ ਦੀ ਥਾਰ ਦੇ ਵਿੱਚੋਂ ਸਤਾਰਾਂ ਪੁਆਇੰਟ ਸੱਤ ਗ੍ਰਾਮ ਜਿਹੜਾ ਉਹ ਨਸ਼ਾ ਬਰਾਮਦ ਹੋਇਆ ਸੀ। ਇਸ ਤੋਂ ਬਾਅਦ ਅੱਜ ਇਸ ਦੇ ਉੱਤੇ ਜਿਹੜੀ ਪੇਸ਼ੀ ਹੋਣੀ ਸੀ ਉਸ ਵੇਲੇ ਜਿਹੜੀ ਸ਼ਿਕਾਇਤਕਰਤਾ ਸੀਗੀ ਗਗਨਦੀਪ, ਉਹ ਵੀ ਉੱਥੇ ਮੌਜੂਦ ਸੀਗੀ ਔਰ ਉਸ ਤੋਂ ਇਲਾਵਾ ਜਿਹੜੀ ਐਫ ਆਈ ਆਰ ਦੇ ਵਿੱਚ ਇੱਕ ਹੋਰ ਦੋਸ਼ੀ ਜਿਸ ਦਾ ਨਾਮ ਲਿਖਿਆ ਗਿਆ ਗਗਨ ਦਾ ਪਤੀ ਹੈ ਉਹ, ਉਸ ਦਾ ਨਾਮ ਹੈ ਬਲਜਿੰਦਰ ਸਿੰਘ ਉਰਫ ਸੋਨੂ, ਉਹ ਵੀ ਉੱਥੇ ਪਹੁੰਚਿਆ ਤੇ ਉਸ ਦੇ ਵੱਲੋਂ ਆਪਣੀ ਜਿਹੜੀ ਘਰਵਾਲੀ ਹੈ ਗਗਨ ਸ਼ਿਕਾਇਤਕਰਤਾ, ਉਸ ਦੇ ਨਾਲ ਥੱਪੜ, ਮੁੱਕੇ, ਘਸੁੰਨ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਗਏ। ਬਹੁਤ ਜ਼ਿਆਦਾ ਜਿਹੜਾ ਹੰਗਾਮਾ ਹੋਇਆ ਉੱਥੇ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਛੁਡਵਾਇਆ ਗਿਆ ਤੇ ਜਿਹੜਾ ਬਲਜਿੰਦਰ ਹੈ ਉਸ ਨੂੰ ਬਾਹਰ ਭੇਜ ਦਿੱਤਾ ਗਿਆ। ਹਾਲਾਂਕਿ ਸਭ ਤੋਂ ਵੱਡਾ ਸਵਾਲ ਇੱਥੇ ਥਿੰਦ ਸਾਹਿਬ ਇਹੀ ਬਣਦਾ ਹੈ ਕਿ ਜੇਕਰ ਕਿਸੇ ਬੰਦੇ ਨੂੰ ਐਫ ਆਈ ਆਰ ਦੇ ਵਿੱਚ ਨੋਮੀਨੇਟ ਕੀਤਾ ਹੋਵੇ, ਨਾਮ ਹੋਵੇ ਉਸਦਾ ਵੀ ਐਫ ਆਈ ਆਰ ਦੇ ਵਿੱਚ, ਉਹ ਪੁਲਿਸ ਜਿਹੜਾ ਕੋਰਟ ਤੱਕ ਪਹੁੰਚੇ, ਪੁਲਿਸ ਦੇ ਇਰਦ ਗਿਰਦ ਪਹੁੰਚੇ ਔਰ ਉੱਥੇ ਜਾ ਕੇ ਹੰਗਾਮਾ ਵੀ ਕਰੇ, ਲੇਕਿਨ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਨਾ ਕੀਤਾ ਜਾਵੇ। ਇਸ ਦੇ ਉੱਤੇ ਹੁਣ ਸਵਾਲ ਜਿਹੜੇ ਨੇ ਖੜੇ ਕੀਤੇ ਜਾ ਰਹੇ ਨੇ ਕਿ ਕਿਉਂ ਜਿਹੜਾ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਅਮੂਮਨ ਤੌਰ ਤੇ ਜਿਸ ਵਕਤ ਅਸੀਂ ਦੇਖਦੇ ਹਾਂ ਤੇ ਅਗਰ ਕੋਈ ਵੀ ਆ ਕੇ ਕੋਰਟ ਕੰਪਲੈਕਸ ਦੇ ਵਿੱਚ ਅਜਿਹੀਆਂ ਹਰਕਤਾਂ ਕਰਦਾ ਹੈ, ਕੋਈ ਵੀ ਜਿਹੜਾ ਕਿਸੇ ਚੀਜ਼ ਦੀ ਉਲੰਘਣਾ ਕਰਦਾ, ਰੂਲਸ ਐਂਡ ਰੈਗੂਲੇਸ਼ਨਸ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਉੱਤੇ ਕਾਰਵਾਈ ਹੁੰਦੀ ਹੈ, ਲੇਕਿਨ ਜਿਹੜਾ ਬਲਜਿੰਦਰ ਉਰਫ ਸੋਨੂ ਹੈ ਉਸ ਦੇ ਉੱਤੇ ਕੋਈ ਵੀ ਕਾਰਵਾਈ ਹਾਲੇ ਤੱਕ ਜਿਹੜੀ ਹੈ ਉਹ ਨਹੀਂ ਕੀਤੀ ਗਈ।
ਤੇ ਬਾਕੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਹਮਲੇ ਦੇ ਸਬੰਧ ਦੇ ਵਿੱਚ ਕੀ ਡਿਵੈਲਪਮੈਂਟ ਹੋਈ ਹੈ?
ਬਿਲਕੁਲ, ਦੇਖੋ ਅੱਜ ਥਿੰਦ ਸਾਹਿਬ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੇ ਹੁਣ ਰੁਖ ਕੀਤਾ ਹੈ ਹਾਈ ਪੰਜਾਬ ਹਰਿਆਣਾ ਹਾਈ ਕੋਰਟ ਦਾ। ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਪੰਜਾਬ ਸਰਕਾਰ ਨੇ ਸਾਡਾ ਕੇਸ ਜਿਹੜਾ ਜਿਹੜਾ ਮੇਰੇ ਉੱਤੇ ਜਾਨਲੇਵਾ ਹਮਲਾ ਹੋਇਆ ਉਸ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। ਕਹਿੰਦੇ ਨਰਾਇਣ ਸਿੰਘ ਚੌੜਾ ਜਿਹੜਾ ਉਸ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ, ਉਸ ਨੂੰ ਜੇਲ੍ਹ ਤੋਂ ਬਾਹਰ ਆਉਣ ਦਿੱਤਾ ਗਿਆ, ਕਿਉਂਕਿ ਮੁਕੱਦਮਾ ਇਹਨਾਂ ਨੇ ਸਟਰੋਂਗਲੀ ਜਿਹੜਾ ਉਹ ਪੁੱਟ ਨਹੀਂ ਕੀਤਾ ਸੀਗਾ। ਕਹਿੰਦੇ ਇਸ ਦੇ ਉੱਤੇ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ, ਕਹਿੰਦੇ ਜਿਸ ਦੇ ਉੱਤੇ ਜਿਹੜਾ ਹਮਲਾ ਹੋਇਆ ਉਸ ਦੀ ਹੀ ਸਟੇਟਮੈਂਟ ਨਹੀਂ ਲਈ ਪੂਰੀ ਦੀ ਪੂਰੀ ਜਿੰਨੀ ਵੀ ਇੱਥੇ ਕਾਰਵਾਈ ਹੋਈ ਉਸ ਦੇ ਉੱਤੇ। ਕਹਿੰਦੇ ਕਿ ਜੇਕਰ ਜਿਹੜਾ ਜਿਹੜਾ ਬੰਦਾ ਜਿਸ ਦੇ ਉੱਤੇ ਹਮਲਾ ਹੋਇਆ ਉਹਦੀ ਸਟੇਟਮੈਂਟ ਨਹੀਂ ਲਈ ਤੁਸੀਂ ਤੇ ਫਿਰ ਤੁਹਾਡਾ ਕੇਸ ਬਣੂਗਾ ਕਿੱਥੋਂ? ਹੁਣ ਜਿਹੜਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਹਦੀ ਜਿਹੜੀ ਹੈ ਉਹ ਪਟੀਸ਼ਨ ਪਾਈ ਗਈ ਹੈ, ਲੇਕਿਨ ਨਾਲ ਦੇ ਨਾਲ ਜਿਹੜਾ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਤੀਹ ਅਪ੍ਰੈਲ ਤੱਕ ਤੁਸੀਂ ਆਪਣਾ ਜਿਹੜਾ ਜਵਾਬ ਦਾਖਲ ਕਰਨਾ ਔਰ ਤੀਹ ਅਪ੍ਰੈਲ ਨੂੰ ਜਿਹੜੀ ਹੈ ਇਸ ਦੀ ਅਗਲੀ ਸੁਣਵਾਈ ਹੋਏਗੀ। ਦੇਖਣਾ ਹੋਏਗਾ ਕਿ ਥਿੰਦ ਸਾਹਿਬ ਅੱਗੇ ਕੀ ਕੁਝ ਹੁੰਦਾ, ਲੇਕਿਨ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਔਰ ਜਿਹੜੇ ਲੀਗਲ ਐਡਵਾਈਜ਼ਰ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਦੇ ਵੱਲੋਂ ਇਸ ਦੇ ਉੱਤੇ ਜਿਹੜੀ ਹੈ ਇਹ ਮੰਗ ਕੀਤੀ ਗਈ ਹੈ ਕਿ ਇਸ ਪੂਰੇ ਕੇਸ ਦੀ ਇਨਕੁਆਇਰੀ ਜਿਹੜੀ ਹੈ ਉਹ ਸੀਬੀਆਈ ਦੇ ਵੱਲੋਂ ਹੋਣੀ ਚਾਹੀਦੀ ਹੈ, ਨਿਸ਼ਪਕਸ਼ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਵਾਈ ਜਾ ਸਕੇ।
ਇੱਕ ਹੋਰ ਈਸਾਈ ਪਾਦਰੀ ਦੇ ਉੱਤੇ ਦੋਸ਼ ਲੱਗੇ ਨੇ ਕਿ ਉਹਨੇ ਜਬਰ ਜਨਾਹ ਕਰਕੇ ਲੜਕੀ ਦਾ ਕਤਲ ਕਰ ਦਿੱਤਾ, ਔਰ ਇਹ ਦੂਸਰਾ ਪਾਦਰੀ ਹੈ।
ਬਿਲਕੁਲ ਦੇਖੋ, ਬਿਲਕੁਲ ਥਿੰਦ ਸਾਹਿਬ, ਇਹ ਦੂਸਰਾ ਪਾਦਰੀ ਹੈ। ਦੇਖੋ ਇਹ ਲਗਾਤਾਰ ਕਿੱਸੇ ਘਟਨਾਵਾਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ, ਜਿੱਥੇ ਧਾਰਮਿਕ ਥਾਵਾਂ ਤੇ ਜਾ ਕੇ ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਨਾਲ ਅਜਿਹੇ ਜਿਹੜੇ ਨੇ ਦੁਸ਼ਕਰਮ ਕੁਕਰਮ ਜਿਹੜੇ ਨੇ ਹੋ ਰਹੇ ਨੇ। ਇੱਥੇ ਜੇਕਰ ਗੱਲ ਕਰੀਏ ਅੱਜ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਇੱਕ ਗੁਰਦਾਸਪੁਰ ਦਾ ਪਰਿਵਾਰ ਸੀ ਜਿਨ੍ਹਾਂ ਨੇ ਇੱਕ ਜਿਹੜਾ ਪਾਸਟਰ ਹੈ ਉਸ ਦੇ ਉੱਤੇ ਦੋਸ਼ ਲਗਾਏ ਨੇ। ਇਹ ਪਾਸਟਰ ਹੈ ਜਸ਼ਨ ਗਿੱਲ ਕਰਕੇ ਇਸ ਦਾ ਨਾਮ ਹੈ ਔਰ ਕਹਿੰਦੇ ਕਿ ਇਸ ਦੇ ਜਿਹੜੇ ਨੇ ਦੋ ਚਰਚ ਨੇ, ਇੱਕ ਗੁਰਦਾਸਪੁਰ ਦੇ ਵਿੱਚ ਹੈ, ਇੱਕ ਜੰਮੂ ਦੇ ਵਿੱਚ ਹੈ। ਕਹਿੰਦਾ ਇਹ ਦੋਨੋਂ ਜਿਹੜੇ ਜਿਹੜੇ ਚਰਚ ਨੇ ਉੱਥੇ ਦਾ ਇਹ ਪਾਸਟਰ ਹੈ ਔਰ ਇਸਨੇ ਬਹੁਤ ਸਾਰੀ ਕੁੜੀਆਂ ਦੇ ਨਾਲ ਕਹਿੰਦੇ ਕਿ ਜਬਰ ਜਨਾਹ ਕੀਤਾ ਹੈ, ਲੇਕਿਨ ਉਹਨਾਂ ਦੇ ਵਿੱਚੋਂ ਇੱਕ ਕੁੜੀ ਦਾ ਪਰਿਵਾਰ ਜਿਹੜਾ ਸਾਹਮਣੇ ਆਇਆ, ਉਹਨਾਂ ਨੇ ਆ ਕੇ ਜਿਹੜਾ ਕੁੜੀ ਦਾ ਨਾਮ ਤਾਂ ਰਿਵੀਲ ਨਹੀਂ ਕੀਤਾ ਥਿੰਦ ਸਾਹਿਬ, ਲੇਕਿਨ ਉਹ ਕਹਿੰਦੇ ਕਿ ਬਾਈ ਸਾਲਾਂ ਦੀ ਸੀ ਸਾਡੀ ਕੁੜੀ ਜਿਸ ਵਕਤ ਉਸ ਦੇ ਨਾਲ ਇਹਨਾਂ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ। ਉਸ ਤੋਂ ਬਾਅਦ ਜਿਸ ਵਕਤ ਉਹ ਪ੍ਰੈਗਨੈਂਟ ਹੁੰਦੀ ਹੈ ਉਸ ਦਾ ਜ਼ਬਰਦਸਤੀ ਉਹਨੂੰ ਡਰਾ ਕੇ ਧਮਕਾ ਕੇ ਪਹਿਲਾਂ ਅਬੋਰਸ਼ਨ ਕਰਵਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਫਿਰ ਸਾਨੂੰ ਵੀ ਡਰਾਇਆ ਧਮਕਾਇਆ ਜਾਂਦਾ ਹੈ। ਕਹਿੰਦੇ ਜਿਸ ਵਕਤ ਉਸ ਦਾ ਅਬੋਰਸ਼ਨ ਕਰਵਾਇਆ ਜਾਂਦਾ ਹੈ ਉਸ ਤੋਂ ਦੋ ਦਿਨ ਬਾਅਦ ਉਸ ਦੇ ਪੇਟ ਦੇ ਵਿੱਚ ਦਰਦ ਹੁੰਦੀ ਹੈ, ਪਰਿਵਾਰ ਲੈ ਕੇ ਉਸ ਨੂੰ ਹਸਪੀਟਲ ਪਹੁੰਚਦਾ ਹੈ, ਉਸ ਦਾ ਅਲਟਰਾਸਾਊਂਡ ਕਰਵਾਇਆ ਜਾਂਦਾ ਹੈ ਤੇ ਤਦ ਪਤਾ ਲੱਗਦਾ ਹੈ ਕਿ ਕੁੜੀ ਦੇ ਨਾਲ ਜਿਹੜਾ ਉਹ ਇਸ ਤਰੀਕੇ ਦੇ ਨਾਲ ਜਿਹੜਾ ਉਹ ਦੁਸ਼ਕਰਮ ਜਿਹੜੇ ਨੇ ਕੀਤੇ ਗਏ ਨੇ। ਲੇਕਿਨ ਉਸ ਤੋਂ ਬਾਅਦ ਹੁਣ ਪਰਿਵਾਰ ਦੀ ਮੰਗ ਹੈ, ਕਹਿੰਦੇ ਕਿ ਸਾਡੇ ਜਿਹੜਾ ਇਹ ਕੇਸ ਹੈ ਇਸ ਦੇ ਉੱਤੇ ਜਾਂ ਚੰਡੀਗੜ੍ਹ ਪੁਲਿਸ ਦੀ ਕਾਰਵਾਈ ਕਰਵਾਈ ਜਾਏ ਜਾਂ ਜਿਹੜਾ ਉਹ ਸੀ ਬੀ ਆਈ ਦੀ ਇਨਕੁਆਇਰੀ ਕਰਵਾਈ ਜਾਏ। ਕਹਿੰਦੇ ਕਿ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ। ਕਹਿੰਦੇ ਕਿਉਂਕਿ ਸਾਡੇ ਪਰਿਵਾਰ ਨੂੰ ਵੀ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਔਰ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਏਗਾ। ਹੁਣ ਇਸ ਦੇ ਉੱਤੇ ਦੇਖਣਾ ਹੋਏਗਾ ਕਿ ਅੱਗੇ ਕੀ ਕੁਝ ਹੁੰਦਾ ਹੈ। ਪਰਿਵਾਰ ਦੇ ਵੱਲੋਂ ਜਿਹੜੀ ਲੋਕਲ ਪੁਲਿਸ ਹੈ, ਗੁਰਦਾਸਪੁਰ ਦੀ ਪੁਲਿਸ ਹੈ, ਉਸ ਦੇ ਉੱਤੇ ਵੀ ਇਹ ਕਿਹਾ ਜਾ ਰਿਹਾ, ਕਹਿੰਦੇ ਕਿ ਉਹਨਾਂ ਨੇ ਮਾਮਲਾ ਜਿਹੜਾ ਉਹ ਸਹੀ ਤਰੀਕੇ ਨਾਲ ਪਹਿਲਾਂ ਤਾਂ ਦਰਜ ਨਹੀਂ ਕੀਤਾ ਬਿਲਕੁਲ ਹੀ, ਲੇਕਿਨ ਫਿਰ ਕੀਤਾ ਤੇ ਉਸ ਦੇ ਵਿੱਚ ਪੋਸਟਮਾਰਟਮ ਦੀ ਵੀ ਗਲਤ ਰਿਪੋਰਟ ਬਣਵਾਈ ਗਈ ਹੈ। ਇਹ ਕਿਹਾ ਗਿਆ ਹੈ ਕਿ ਕੁੜੀ ਦੀ ਮੌਤ ਜਿਹੜੀ ਹੈ ਉਹ ਇੱਕ ਐਕਸੀਡੈਂਟ ਦੇ ਕਰਕੇ ਹੋਈ ਹੈ, ਲੇਕਿਨ ਜਿਸ ਵਕਤ ਜਿਹੜੀ ਡਾਕਟਰ ਸੀਗੀ ਜਿਸ ਨੇ ਪੋਸਟਮਾਰਟਮ ਕੀਤਾ ਉਸ ਦੀ ਰਿਪੋਰਟ ਕੁਝ ਹੋਰ ਕਹਿੰਦੀ ਸੀ, ਲੇਕਿਨ ਕਹਿੰਦੇ ਉਹਨੂੰ ਵੀ ਡਰਾ ਧਮਕਾ ਕੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ ਉਸ ਨੂੰ ਬਦਲਵਾਇਆ ਗਿਆ।
ਤੇ ਬਾਕੀ ਗਰਮੀ ਕਹਿੰਦੇ ਬਹੁਤ ਪੈਣ ਲੱਗ ਪੈਣੀ ਹੈ ਪੰਜ ਅਪ੍ਰੈਲ ਤੋਂ ਬਾਅਦ, ਕੋਈ ਹੀਟ ਵੇਵ ਆ ਰਹੀ ਹੈ ਪੰਜਾਬ 'ਚ?
ਬਿਲਕੁਲ, ਦੇਖੋ ਥਿੰਦ ਸਾਹਿਬ, ਹੁਣ ਜਿਹੜਾ ਇਹ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਕਹਿੰਦੇ ਕਿ ਐਤਕੀ ਜਿਹੜੀ ਸਮਰਜ਼ ਹੈ ਉਹ ਲੋਂਗਰ ਸਮਰ ਤੇ ਹੌਟਰ ਸਮਰ ਰਹਿਣ ਵਾਲੀ ਹੈ, ਇਹ ਜਿਹਾ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ। ਹਾਲਾਂਕਿ ਜਿਸ ਵਕਤ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਦੀ ਸਾਂਝ ਪਾ ਰਹੀ ਹਾਂ ਉਸ ਵੇਲੇ ਤਾਪਮਾਨ ਜਿਹੜਾ ਉਨੱਤੀ ਡਿਗਰੀ ਸੈਲਸੀਅਸ ਇਸ ਵਕਤ ਦਿਖਾਇਆ ਜਾ ਰਿਹਾ, ਲੇਕਿਨ ਮੌਸਮ ਵਿਭਾਗ ਦੇ ਵੱਲੋਂ ਹੁਣ ਕਿਹਾ ਗਿਆ ਕਿ ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਪਾਰਾ ਹੋਰ ਵਧੇਗਾ ਔਰ ਤਾਪਮਾਨ ਚਾਲੀ ਡਿਗਰੀ ਤੋਂ ਪਾਰ ਜਾ ਸਕਦਾ ਹੈ। ਲੇਕਿਨ ਇਹ ਵੀ ਕਿਹਾ ਗਿਆ ਕਿ ਗਰਮ ਤੱਤੀਆਂ ਹਵਾਵਾਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਨੇ ਆਉਣਗੀਆਂ, ਉਸ ਦੇ ਨਾਲ ਲੋਕਾਂ ਨੂੰ ਜ਼ਿਆਦਾ ਜਿਹੜਾ ਉਹ ਇਫੈਕਟ ਹੋਏਗਾ, ਪ੍ਰਭਾਵ ਉਹਦਾ ਜ਼ਿਆਦਾ ਲੋਕਾਂ ਦੇ ਉੱਤੇ ਹੋ ਸਕਦਾ ਹੈ। ਇਸ ਕਰਕੇ ਐਡਵਾਈਜ਼ਰੀ ਜਿਹੜੀ ਹੈ ਉਹ ਵੀ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਆਪਣੇ ਆਪ ਨੂੰ ਜਿੰਨਾ ਹੋ ਸਕੇ ਬਾਰਾਂ ਵਜੇ ਤੋਂ ਤਿੰਨ ਵਜੇ ਵਾਲਾ ਜਿਹੜਾ ਟਾਈਮ ਹੈ ਜਿਸ ਦੇ ਵਿੱਚ ਟੈਂਪਰੇਚਰ ਸਭ ਤੋਂ ਜ਼ਿਆਦਾ ਹਾਈ ਹੁੰਦਾ, ਉਸ ਦੇ ਵਿੱਚ ਜਿੰਨਾ ਹੋ ਸਕੇ ਘਰਾਂ ਦੇ ਅੰਦਰ ਰੱਖੋ ਤਾਂ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਵੀ ਤਰੀਕੇ ਦੀ ਜਿਹੜਾ ਤੁਹਾਨੂੰ ਹੀ ਗਰਮੀ ਦੇ ਨਾਲ ਬਿਮਾਰੀਆਂ ਲੱਗਦੀਆਂ ਨੇ, ਉਸ ਤੋਂ ਤੁਸੀਂ ਬਚ ਸਕੋ।
ਅੱਛਾ, ਲੁਧਿਆਣੇ ਦੀ ਜਿਹੜੀ ਇਲੈਕਸ਼ਨ ਕੈਂਪੇਨ ਚੱਲ ਰਹੀ ਹੈ, ਉਹਦੇ ਵਿੱਚ ਆਸ਼ੂ ਕਹਿੰਦੇ ਭਾਰੂ ਪੈ ਰਿਹਾ ਆਮ ਆਦਮੀ ਪਾਰਟੀ ਤੇ।
ਬਿਲਕੁਲ, ਦੇਖੋ ਇਸ ਵਕਤ ਹਾਲਾਂਕਿ ਥਿੰਦ ਸਾਹਿਬ, ਜਿਸ ਵਕਤ ਅਸੀਂ ਲੁਧਿਆਣਾ ਚੋਣ ਦੀ ਗੱਲ ਕਰਦੇ ਹਾਂ, ਇਸ ਵਕਤ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਸਰਗਰਮ ਨਜ਼ਰ ਆ ਰਹੀਆਂ ਨੇ। ਇਸ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਜਿੰਨੇ ਵੀ ਸੀਨੀਅਰ ਲੀਡਰ ਨੇ, ਈਵਨ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਦੂਜੇ ਪਾਸੇ ਜਿਹੜੇ ਮੁੱਖ ਮੰਤਰੀ ਪੰਜਾਬ ਨੇ ਭਗਵੰਤ ਮਾਨ, ਉਹ ਲੁਧਿਆਣੇ ਦੇ ਵਿੱਚ ਨਜ਼ਰ ਆਉਂਦੇ ਨੇ, ਕੈਂਪੇਨ ਕੀਤੇ ਜਾਂਦੇ ਨੇ, ਕਦੀ ਲੋਕਾਂ ਦੇ ਨਾਲ ਬੈਠਕ ਕੀਤੀ ਜਾਂਦੀ ਹੈ, ਲੇਕਿਨ ਫੇਰ ਵੀ ਹਜੇ ਦਬਦਬਾ ਜਿਹੜਾ ਉਹ ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਜ਼ਰ ਨਹੀਂ ਆ ਰਿਹਾ। ਇਸ ਦੇ ਵਿੱਚ ਜਿਹੜਾ ਇਹ ਜ਼ਰੂਰ ਨਜ਼ਰ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੇ ਕਾਂਗਰਸ ਦੇ ਵੱਲੋਂ ਹਾਲਾਂਕਿ ਹਜੇ ਤੱਕ ਉਮੀਦਵਾਰ ਐਲਾਨੇ ਨਹੀਂ ਗਏ, ਲੇਕਿਨ ਫੇਰ ਵੀ ਜਿਹੜੇ ਨੇ ਉਹ ਬੜੇ ਸਟਰੋਂਗ ਕੈਂਡੀਡੇਟ ਨੇ ਲੁਧਿਆਣੇ ਤੋਂ ਭਾਰਤ ਭੂਸ਼ਣ ਆਸ਼ੂ, ਉਹ ਸਾਰਿਆਂ ਦੇ ਉੱਤੇ ਭਾਰੀ ਪੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹ ਇਸ ਵਕਤ ਜਿਸ ਵਕਤ ਕੈਂਪੇਨ ਕਰ ਰਹੇ ਨੇ ਉਹਦੇ ਵਿੱਚ ਉਹਨਾਂ ਦੀ ਸਭ ਤੋਂ ਪਹਿਲੀ ਜਿਹੜੀ ਦਲੀਲ ਹੁੰਦੀ ਹੈ ਉਹ ਹੁੰਦੀ ਹੈ ਕਿ ਜਿਸ ਵਕਤ ਦੋ ਹਜ਼ਾਰ ਬਾਈ ਤੋਂ ਪਹਿਲਾਂ ਮੈਂ ਇੱਥੇ ਦਾ ਵਿਧਾਇਕ ਸੀਗਾ ਤੇ ਮੈਂ ਕੀ ਕੁਝ ਕੰਮ ਲੁਧਿਆਣੇ ਦੇ ਵਿੱਚ ਕੀਤੇ ਨੇ, ਭਾਵੇਂ ਉਹ ਸੋਲਰ ਪਾਵਰ ਪਲਾਂਟ ਜਿਹੜਾ ਉਹ ਹੋਵੇ ਜਾਂ ਜਿਹੜਾ ਉਸ ਤੋਂ ਇਲਾਵਾ ਲੁਧਿਆਣੇ ਦਾ ਸੁੰਦਰੀਕਰਨ ਕੀਤਾ ਗਿਆ ਸੀ ਉਸ ਦਾ ਅਗਰ ਅਸੀਂ ਜ਼ਿਕਰ ਕਰੀਏ ਉਹ ਹੋਵੇ, ਜਾਂ ਇੰਡਸਟਰੀਜ਼ ਦੇ ਲਈ ਜਿੰਨਾ ਕੰਮ ਕੀਤਾ ਗਿਆ ਸੀ ਉਹਦਾ ਜ਼ਿਕਰ ਜਿਹੜਾ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲਗਾਤਾਰ ਕੀਤਾ ਜਾਂਦਾ ਹੈ। ਤਾਂ ਕਰਕੇ ਕਿਤੇ ਨਾ ਕਿਤੇ ਇੱਕ ਵਾਰੀ ਫੇਰ ਤੋਂ ਜਿਹੜਾ ਉਹ ਲੋਕ ਭਾਰਤ ਭੂਸ਼ਣ ਆਸ਼ੂ ਯਾਨੀ ਕਿ ਕਾਂਗਰਸ ਦੇ ਵੱਲ ਨੂੰ ਟਿਲਟ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਇਸ ਵਕਤ ਲੋਕਾਂ ਦਾ ਬੜਾ ਮਿਕਸਡ ਰਿਐਕਸ਼ਨ ਹੈ। ਜਿਸ ਵਕਤ ਚੋਣਾਂ ਹੋਣਗੀਆਂ ਉਸ ਤੋਂ ਬਾਅਦ ਜ਼ਿਆਦਾ ਕਲੀਅਰਲੀ ਪਤਾ ਲੱਗੇਗਾ ਕਿ ਲੋਕ ਕਿਹਨੂੰ ਵੋਟ ਪਾ ਕੇ ਆਉਂਦੇ ਨੇ। ਹਾਲਾਂਕਿ ਥਿੰਦ ਸਾਹਿਬ, ਜਿਸ ਵਕਤ ਵੀ ਅਸੀਂ ਬਾਈ ਇਲੈਕਸ਼ਨ ਦਾ ਜ਼ਿਕਰ ਕਰਦੇ ਹੁੰਦੇ ਹਾਂ ਤੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੋਵੇ ਉਸ ਦਾ ਜ਼ਿਆਦਾ ਜਿਹੜਾ ਉਹ ਸਟਰੋਂਗ ਦੇਖਣ ਨੂੰ ਮਿਲਦਾ ਹੈ ਕਿ ਉਹਨਾਂ ਦੀ ਜਿਹੜੀ ਅਪੀਲ ਹੈ ਉਹ ਜ਼ਿਆਦਾ ਸਟਰੋਂਗ ਹੁੰਦੀ ਹੈ ਲੋਕਾਂ ਦੇ ਵਿੱਚ, ਲੇਕਿਨ ਐਤਕੀ ਉਹ ਚੀਜ਼ ਨਹੀਂ ਦੇਖਣ ਨੂੰ ਮਿਲ ਰਹੀ। ਇਹ ਇੱਕ ਆਮ ਆਦਮੀ ਪਾਰਟੀ ਦੇ ਲਈ ਬਹੁਤ ਵੱਡਾ ਧੱਕਾ ਜ਼ਰੂਰ ਸਾਬਿਤ ਹੋ ਸਕਦਾ ਹੈ।
Anuja Sharma ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।